ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਵੀ ਆਪਣੇ ਅੱਧਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈਗਾ, ਸਾਰਾ ਮਾਝਾ ਏਰੀਆ ਹਨਾ ਹੜ੍ਹਾਂ ਦੇ ਪ੍ਰਭਾਵ ਥੱਲੇ ਚੱਲ ਰਿਹਾ ਹੈਗਾ। ਤੇ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੇਰੇ ਪਿੰਡ ਦੀ ਪੰਚਾਇਤ ਵੱਲੋਂ, ਮੇਰੇ ਪਿੰਡ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਸਾਡੀ ਪੰਚਾਇਤ ਖੜੀ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਤੇ ਡੇਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਜੋ ਅੱਜ ਮੀਟਿੰਗ ਕੀ ਰੱਖੀ ਗਈ ਸਾਡੇ ਪਿੰਡ ਦੇ ਵਿੱਚ, ਠੀਕ ਆ। ਤੇ ਜਿਹੜੇ ਜਿਹੜੇ ਲੋਕਾਂ ਨੇ ਸਾਨੂੰ ਇਸ ਕੰਮ ਕਾਰਜ ਦੀ ਸੇਵਾ ਕੀਤੀ ਹੈਗੀ, ਉਹਨਾਂ ਦੇ ਨਾਂ ਇਸ ਪ੍ਰਕਾਰ ਹਨ। ਸਭ ਤੋਂ ਪਹਿਲਾਂ ਦਰਸ਼ਨ ਸਿੰਘ ਸਨ of Arjan Singh ਲੰਬੜਦਾਰ, ਦਸ ਹਜ਼ਾਰ ਰੁਪਈਆ ਤੇ ਇੱਕ ਟਰਾਲੀ ਤੂੜੀ ਦੀ, ਸੱਤ ਖਾਣਾ ਦੀ ਤੂੜੀ ਇਹਨਾਂ ਵੱਲੋਂ ਸੇਵਾ ਸਾਨੂੰ ਦਿੱਤੀ ਗਈ ਹੈ।
ਨਾ ਸੱਤ ਖਾਣਾ।
ਨਿਰਭੈ ਸਿੰਘ ਸਨ of Amrik Singh, ਦਸ ਹਜ਼ਾਰ ਰੁਪਏ ਦੀ ਸੇਵਾ ਲਾਈ ਗਈ ਹੈ ਜੀ। ਨਿਰਮਲ ਸਿੰਘ ਗੁਰਪ੍ਰੀਤ ਸਿੰਘ ਸਨ of Gurmel Singh, ਦਸ ਹਜ਼ਾਰ ਰੁਪਏ ਦੀ ਸੇਵਾ ਦਿੱਤੀ ਗਈ ਹੈ ਜੀ। ਤੇ ਗੁਰੂ ਘਰ ਕਮੇਟੀ ਵੱਲੋਂ ਜੋ ਸਾਡੇ ਕੇਸਰ ਸਿੰਘ ਪ੍ਰਧਾਨ ਜੀ ਨੇ, ਇਹਨਾਂ ਵੱਲੋਂ ਆਪਣੀ ਕਮੇਟੀ ਨਾਲ ਗੱਲਬਾਤ ਕਰਕੇ ਦਸ ਹਜ਼ਾਰ ਦੀ ਸੇਵਾ ਗੁਰੂ ਘਰ ਦੇ ਖਜ਼ਾਨੇ ਚੋਂ ਦਿੱਤੀ ਗਈ ਹੈ ਜੀ। ਤੇ ਡੇਰਾ ਕਮੇਟੀ ਬਾਬਾ ਪੀਰ ਵਾਧੂ ਜੀ ਵੱਲੋਂ ਦਸ ਹਜ਼ਾਰ ਦੀ ਸੇਵਾ ਦਿੱਤੀ ਗਈ ਹੈ।
ਮੋਹਨ ਖਾਨ ਮੈਂਬਰ,
ਮੋਹਨ ਖਾਨ ਸਨ of ਫਕੀਰ ਮੁਹੰਮਦ ਸੋਹਣਾ ਮੈਂਬਰ ਆ, ਜੋ ਪੰਚਾਇਤ ਮੈਂਬਰ ਵੀ ਨੇ ਜੀ, ਇਹਨਾਂ ਵੱਲੋਂ ਪੰਜ ਹਜ਼ਾਰ ਦੀ ਸੇਵਾ ਦਿੱਤੀ ਗਈ ਹੈ।
ਮੈਂਬਰ ਦਾ
ਕੁਲਵੰਤ ਸਿੰਘ ਸਨ of Babu Singh, ਇਹਨਾਂ ਵੱਲੋਂ ਇਕਵੰਜਾ ਸੌ ਦੀ ਸੇਵਾ ਦਿੱਤੀ ਗਈ ਹੈ। ਹਰਵਿੰਦਰ ਸਿੰਘ ਲਾਲੀ ਸਰਪੰਚ ਜੋ ਮੌਜੂਦਾ ਨੇ ਜੀ, ਇਹਨਾਂ ਵੱਲੋਂ ਗਿਆਰਾਂ ਹਜ਼ਾਰ ਦੀ ਸੇਵਾ ਦਿੱਤੀ ਗਈ ਹੈ। ਕੇਸਰ ਪ੍ਰਧਾਨ ਚੰਦ ਸਿੰਘ ਇਕਵੰਜਾ ਸੌ ਦੀ ਸੇਵਾ ਦਿੱਤੀ ਗਈ ਹੈ ਜੀ। ਠੀਕ ਹੈ ਜੀ, ਇਹ ਇਹਨਾਂ ਨੇ ਆਪਦੀ ਪਰਸਨਲੀ ਸੇਵਾ ਦਿੱਤੀ ਹੈ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਆਪਣੇ।
ਉਹ ਤਾਂ ਲੈਦਾ ਨਹੀਂ ਜੀ ਅੱਡ।
ਹਾਂ, ਉਹ ਗਿਆਰਾਂ ਹਜ਼ਾਰ ਰੁਪਇਆ ਸਾਂਝੇ ਜੋ ਕਮੇਟੀ ਦੇ ਖਾਤੇ 'ਚੋਂ ਦਿੱਤੀ ਗਈ ਹੈ ਸੇਵਾ। ਅਮਰੀਕ ਮੈਂਬਰ ਇਹਨਾਂ ਨੇ ਲਿਖਿਆ ਨਹੀਂ, ਅੱਛਾ ਬੋਲ ਦੇਣਗੇ ਆਪਾਂ, ਠੀਕ ਆ।
ਮੰਗੂ ਦੇ ਨੇ।
ਇਹ ਹਜੇ ਪੈਂਡਿੰਗ ਦੇ ਵਿੱਚ ਨੇ ਜੀ ਸ਼ਾਮ ਤੱਕ।
ਐਨ ਆਰ I ਵੀਰ ਨੇ ਬਈ ਇਹ।
ਤੇ ਸਿਕੰਦਰ ਸਿੰਘ ਸਨ of Gurdev Singh ਆ, ਇਹ ਬਾਈ ਜੀ ਸਾਡੇ ਖੜੇ ਨੇ, ਇਕਵੰਜਾ ਸੌ ਰੁਪਏ ਇਹਨਾਂ ਵੱਲੋਂ ਸੇਵਾ ਦਿੱਤੀ ਗਈ ਹੈ। ਤੇ ਗੁਰਦੀਪ ਨੰਬਰਦਾਰ ਜੋ ਨੰਬਰਦਾਰ ਆ ਪਰਿਵਾਰ, ਇਹਨਾਂ ਵੱਲੋਂ ਇੱਕ ਟਰਾਲੀ ਦੀ ਤੂੜੀ ਦੀ ਸੇਵਾ ਕੀਤੀ ਗਈ ਹੈ ਜੀ। ਤੇ ਇਹਨਾਂ ਵੱਲੋਂ ਮੈਨੂੰ ਇਹਨਾਂ ਦੇ ਜਵਾਕਾਂ ਨੇ ਟਰੈਕਟਰ ਦੀ ਸੇਵਾ ਵੀ ਲਾਈ ਹੈਗੀ। ਬਾਕੀ ਇਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਕੇ ਜਿਵੇਂ ਵੀ ਹੋਈ ਉਹ ਵੀ ਆਪਾਂ ਸਲਾਹ ਕਰਕੇ ਤੁਹਾਨੂੰ ਦੱਸ ਦਾਂਗੇ, ਠੀਕ ਆ। Gurjant Singh member son of Babu Singh, ਤੂੜੀ ਦੀ ਇੱਕ ਟਰਾਲੀ ਤੇ ਪੰਜਾਹ ਕਿਲੋ ਕਣਕ ਦੀ ਸੇਵਾ ਇਹਨਾਂ ਵੱਲੋਂ ਲਾਈ ਗਈ ਹੈ ਜੀ।
ਕਟਰੇ ਪੰਜਾਹ ਕਿਲੋ ਕਣਕ।
ਤੇ ਪਰਮਿੰਦਰ ਆ ਕਿਹੜਾ
ਟਰੈਕਟਰ ਟਰੈਕਟਰ ਪਰਮਿੰਦਰ ਸਿੰਘ ਬਾਵੇ ਵੱਲੋਂ ਭੇਜਿਆ ਗਿਆ।
ਪਾ, ਠੀਕ ਆ, ਪਰਮਿੰਦਰ ਸਿੰਘ ਸਨ of Nirbhai Singh, ਇਹਨਾਂ ਵੱਲੋਂ ਟਰੈਕਟਰ ਦੀ ਸੇਵਾ ਲਾਈ ਗਈ ਹੈ, ਟਰੈਕਟਰ ਟਰਾਲੀ ਇਹਨਾਂ ਨਾਲ ਜਾਊਗਾ ਜੀ, ਠੀਕ ਹੈ। ਤੇ ਤਾਰੀ ਨੰਬਰਦਾਰ ਇਹਨਾਂ ਵੱਲੋਂ ਸੋਨਾਲੀਕਾ ਟਰੈਕਟਰ ਦੀ ਸੇਵਾ ਲਾਈ ਗਈ ਹੈ, ਇਹ ਜਾਊਗਾ ਸਮਾਨ ਲੈ ਕੇ ਜੋ ਰਾਸ ਸਮੱਗਰੀ ਇਕੱਠੀ ਹੋਊਗੀ।
ਇੱਕ ਤਾਰੀ ਦਾ ਸੋਨਾਲੀਕਾ ਟਰੈਕਟਰ ਆਏ
ਜਗਰੂਪ ਸਿੰਘ ਨੰਬਰਦਾਰ, ਇਹਨਾਂ ਵੱਲੋਂ ਦਸ ਹਜ਼ਾਰ ਦੀ ਸੇਵਾ ਲਾਈ ਗਈ ਹੈ ਜੀ। ਤੇ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਜੀ ਵੀ ਆਪਾਂ ਆਪਣੇ ਪਿੰਡ ਦੇ ਲੋਕਾਂ ਨੂੰ ਸੁਚੇਤ ਕਰੀਏ, ਜੋ ਸਾਡੇ ਐਨ ਆਰ ਆਈ ਭਰਾ ਇਸ ਵੀਡੀਓ ਦੇ ਮਾਧਿਅਮ ਰਾਹੀਂ ਸਾਡੇ ਨਾਲ ਜੁੜਨਗੇ, ਵੱਧ ਚੜ੍ਹ ਕੇ ਆਪਾਂ ਯਾਰ ਯੋਗਦਾਨ ਦੇਗਾ।
ਜਿੰਨੀ ਰਸਤ ਲੈ ਕੇ ਜਾਣੀ ਆ,
ਜਿੰਨੀ ਆਪਾਂ ਆਪਾਂ ਜੋ ਬਿਉਂਤ ਬਣਾਈ, ਆਪਾਂ ਪੰਜ ਸੱਤ ਟਰਾਲੀਆਂ ਤੂੜੀ ਦੀਆਂ
ਸਾਰਾ ਪਿੰਡ ਵੱਧ ਤੋਂ ਵੱਧ ਸੇਵਾ ਕਰੋ ਯਾਰ।
ਕੱਲੇ ਕੱਲੇ
ਤੇ ਦੋ ਚਾਰ ਟਰਾਲੀਆਂ ਆਪਾਂ ਜੋ ਜਿਹੜਾ ਚਾਰਾ ਆਪਾਂ ਮੱਕੀ ਦਾ ਚਾਰ ਕਹਿੰਦੇ ਨੇ, ਇਹ ਸਾਰਾ ਆਪਾਂ ਨੂੰ ਪਰਚੇਜ ਕਰਨਾ ਪਊਗਾ ਜੀ। ਇਹਦੇ ਲਈ ਸਾਨੂੰ ਚਾਹੀਦਾ ਫੰਡ।
ਸੋ ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਪੈਸੇ ਵੀ ਇਕੱਠੇ ਕਰਾਂਗੇ, ਪਿੰਡ ਦੇ ਵਿੱਚ ਗੇੜਾ ਵੀ ਲਾਇਆ ਜਾਊਗਾ ਤੇ ਵੱਧ ਤੋਂ ਵੱਧ ਪੈਸਿਆਂ ਦੀ ਸੇਵਾ ਕਰਨੀ ਹੈ, ਵੱਧ ਤੋਂ ਵੱਧ ਅਨਾਜ ਦੀ ਸੇਵਾ ਕਰਨੀ ਹੈ, ਵੱਧ ਤੋਂ ਵੱਧ ਤੂੜੀ ਸੇਵਾ ਕਰਨੀ ਹੈ। ਤੇ ਦੂਜੀ ਸੇਵਾ ਬੇਨਤੀ ਹੈ ਜੀ ਸਾਡੇ ਸੇਵਾਦਾਰ ਭਰਾਵਾਂ ਨੂੰ, ਪਿੰਡ ਦੇ ਨੌਜਵਾਨਾਂ ਨੂੰ, ਜਿਹੜੇ ਮੁੰਡੇ ਪਿੰਡ ਦੇ ਵਾਲੀਬਾਲ ਦੇ ਗਰਾਊਂਡ ਦੇ ਵਿੱਚ ਸਾਡੇ ਨਾਲ ਸ਼ਾਮ ਨੂੰ ਜੁੜਦੇ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਭ ਤੋਂ ਵੱਧ ਯੋਗਦਾਨ ਤੁਹਾਡਾ ਸੇਵਾ ਦੇ ਵਿੱਚ ਪੈਣਾ ਗਾ। ਇੱਥੋਂ ਆਪਾਂ ਨੇ ਟਰਾਲੀਆਂ ਭਰਨੀਆਂ ਨੇ ਤੇ ਉੱਥੇ ਵਰਤਾਉਣਾ ਜਾ ਕੇ। ਸੋ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਤੇ ਅੱਜ ਸ਼ਾਮ ਨੂੰ ਪਿੰਡ ਦੇ ਵਿੱਚ ਗੇੜਾ ਵੀ ਲਾਇਆ ਜਾਊਗਾ, ਪੰਚਾਇਤ ਨੂੰ ਨਾਲ ਲੈ ਕੇ, ਪਿੰਡ ਦੀਆਂ ਕਮੇਟੀਆਂ ਨੂੰ, ਗੁਰਦੁਆਰਾ ਕਮੇਟੀ ਦੇ ਮੈਂਬਰਾਂ ਨੂੰ ਨਾਲ ਲੈ ਕੇ ਪਿੰਡ 'ਚ ਗੇੜਾ ਦਿੱਤਾ ਜਾਊਗਾ ਤੇ ਵੱਧ ਤੋਂ ਵੱਧ ਸਾਡੀ ਮਦਦ ਕਰਨੀ ਆ। ਤੇ ਦੂਜੀ ਗੁਜ਼ਾਰਿਸ਼ ਇਹ ਹੈ ਸਾਡੀ ਐਨ ਆਰ ਆਈ ਭਰਾਵਾਂ ਨੂੰ, ਜਿਨ੍ਹਾਂ ਕੋਲੇ ਸਾਡੀ ਵੀਡੀਓ ਪਹੁੰਚਦੀ ਆ। ਦੇਖੋ ਜੀ, ਇਹ ਕਾਰਜ ਆਪਾਂ ਰੋਜ਼-ਰੋਜ਼ ਨਹੀਂ ਕਰ ਸਕਦੇ ਕਿਉਂਕਿ ਆਪਾਂ ਤੋਂ ਦੋ ਤਿੰਨ ਸੌ ਕਿਲੋਮੀਟਰ ਦੂਰ ਬੈਠੇ ਨੇ ਉਹ ਲੋਕ ਜਿਨ੍ਹਾਂ ਦੀ ਆਪਾਂ ਮਦਦ ਕਰਨ ਜਾਣਾ। ਜਾਣ ਵਾਸਤੇ ਆਪਣਾ ਚਾਲੀ ਪੰਜਾਹ ਹਜ਼ਾਰ ਦਾ ਖਰਚਾ ਲੈਦਾ ਹੀ ਹੈਗਾ, ਜਿਹੜਾ ਕਿ ਆਪਣਾ ਤੇਲ ਦਾ ਖਰਚਾ ਹੋ ਜਾਣਾ ਹਨਾ, ਉਹ ਕਿਸੇ ਯੂਜ਼ ਦੇ ਵਿੱਚ ਨਹੀਂ ਹੈਗਾ, ਪਰ ਆਪਾਂ ਨੂੰ ਕਰਨਾ ਹੀ ਪੈਣਾ ਜਦੋਂ ਆਪਾਂ ਇੱਥੋਂ ਰਾਹਤ ਸਮੱਗਰੀ ਲੈ ਕੇ ਜਾਣੀ ਆ। ਐਨ ਆਰ ਆਈ ਭਰਾਵਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਰਹੂਗੀ ਵੀ ਵੱਧ ਤੋਂ ਵੱਧ ਸਾਡੀ ਫਾਈਨੈਂਸ਼ੀਅਲੀ ਮਦਦ ਕੀਤੀ ਜਾਵੇ ਸਾਡੇ ਪਿੰਡ ਲੈਵਲ ਦੇ ਉੱਤੇ। ਜੋ ਵੀ ਮੇਰੇ ਵੀਰ ਭੈਣ ਭਾਈ ਬਾਹਰੇ ਬੈਠੇ ਨੇ, ਸਾਡੀ ਵੀਡੀਓ ਦੇਖ ਰਹੇ ਨੇ, ਕਿਰਪਾ ਕਰਕੇ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਇੱਕ ਨੰਬਰ, ਚਾਹੇ ਤਾਂ ਲਾਲੀ ਸਰਪੰਚ ਨੂੰ ਪੈਸੇ ਇਹਦੇ ਗੂਗਲ ਪੇ ਵਗੈਰਾ ਜੋ ਨੰਬਰ ਦਿੱਤਾ ਜਾਊ ਉਹ 'ਚ ਪਾ ਦਿਓ, ਜਾਂ ਏਕਮਜੋਤ ਦਾ ਨੰਬਰ ਅਸੀਂ ਸ਼ੇਅਰ ਕਰਾਂਗੇ ਜਾਂ ਖਾਤਾ ਨੰਬਰ, ਉਹਦੇ ਵਿੱਚ ਸਾਨੂੰ ਇਹ ਸੇਵਾ ਜ਼ਰੂਰ ਦਿੱਤੀ ਜਾਵੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮਿੰਟ, ਹੁਣ ਤੂੰ ਕੀ ਨਹੀਂ ਸੁਝਾਅ ਦਿਓ ਯਾਰ ਕੋਈ।
ਬਸ ਨਹੀਂ, ਸੁਝਾਅ ਤਾਂ ਇਹੀ ਆ ਬਸ ਵੀ ਸਾਰੀ ਸੰਗਤ ਨੂੰ ਬੇਨਤੀ ਹੈ ਜੀ, ਇਹ ਕਿਸੇ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਇਹ ਆਫਤ ਕਿਸੇ ਤੇ ਵੀ ਆ ਸਕਦੀ ਹੈ, ਕੱਲ੍ਹ ਨੂੰ ਆਪਣੇ ਤੇ ਵੀ ਆ ਸਕਦੀ ਹੈ।
ਹਾਂ
ਪ੍ਰਮਾਤਮਾ ਦਾ ਦੇਖੋ ਤੋਂ ਕਿੰਨਾ ਕਹਿਰ ਚੱਲ ਰਿਹਾ ਜੀ।
ਹਾਂਜੀ,
ਵੱਧ ਤੋਂ ਵੱਧ ਜਿੰਨੀ ਵੀ ਕਿਸੇ ਤੋਂ ਭੈਣ ਭਾਈ ਤੋਂ ਸਰਦੀ ਆ, ਓਨੀ ਮਦਦ ਕਰੋ ਵੀਰੇ, ਪੈਸਿਆਂ ਨਾਲ ਕਰੋ, ਅਨਾਜ ਨਾਲ ਕਰੋ, ਤੂੜੀ ਨਾਲ, ਹਰਾ ਚਾਰਾ ਜੋ ਵੀ ਕਿਸੇ ਤੇ ਜਾਇਜ਼ ਹੈਗਾ ਪਹੁੰਚਾਓ ਬਾਈ ਜੀ ਇੱਥੇ।
ਬਸ ਕਹਿਣ ਦਾ ਭਾਵ ਇਹੀ ਹੈ ਜੀ, ਦੇਖੋ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਕਾਰਜ ਉਲੀਕੇ ਗਏ ਨੇ, ਠੀਕ ਆ। ਕਿਸੇ ਦੀ ਕਿਸੇ ਨਾਲ ਮੇਰੇ ਨਾਲ ਨਹੀਂ ਬਣਦੀ, ਇਹਦੇ ਨਾਲ ਬਣਦੀ ਹੋਊ ਤਾਂ ਇਹਦੇ ਨਾਲ ਰਾਬਤਾ ਕਾਇਮ ਕਰ ਲੈ, ਠੀਕ ਆ।
ਪਾਰਟ ਪਾਰਟੀ ਬਾਜੀ ਤੋਂ ਉੱਪਰ
ਪਾਰਟੀ
ਇਹ ਚੀਜ਼ਾਂ ਦਾ
ਚੀਜ਼ਾਂ ਕੁਛ ਨਹੀਂ
ਬਾਜੀ ਤੋਂ ਇਹ ਚੀਜ਼ਾਂ ਉੱਪਰ ਨੇ ਜੀ, ਦੇਖੋ
ਇਹ ਚੀਜ਼ਾਂ ਤਾਂ ਆਪਾਂ
ਹੈਗਾ ਇਹ 'ਚ।
ਇਹ ਚੀਜ਼ਾਂ ਪਾਰਟੀ ਬਾਜੀ ਤੋਂ ਵੀ ਉੱਪਰ ਨੇ, ਇਹ ਚੀਜ਼ਾਂ ਦਿਖਾਵੇ ਤੋਂ ਵੀ ਉੱਪਰ ਨੇ, ਠੀਕ ਆ, ਠੀਕ ਆ।
ਛੱਡ ਕੇ ਚੱਲਣਾ ਜੀ, ਇਹ ਚੀਜ਼ਾਂ ਤਾਂ ਆਪਾਂ ਛੱਡ ਕੇ ਚੱਲਣਾ ਜੀ।
ਇਹ ਚੀਜ਼ਾਂ ਨੂੰ ਆਪਾਂ ਮਨ ਦੇ ਵਿੱਚ ਨਾ ਰੱਖ ਕੇ ਸਾਰੇ ਕਾਰਜ ਕਰਨੇ ਨੇ, ਇਹ ਆਪਣੀ ਮੁੱਢਲੀ ਜ਼ਿੰਮੇਵਾਰੀ ਵੀ ਬਣਦੀ ਹੈ, ਠੀਕ ਆ।
ਇੱਕ ਨਾਲ ਉਹ ਬੋਲਦਾ ਜਿਹੜਾ ਬੰਦਾ ਕੋਈ ਸ- ਪੈਸੇ ਪੂਸੇ ਨਹੀਂ ਦੇ ਸਕਦਾ, ਨਾਲ ਜਾ ਕੇ ਸੇਵਾ ਕਰ ਸਕਦਾ ਉਹ।
ਹਾਂ ਜੀ, ਕਿਸੇ ਨੂੰ ਦੇਖੋ ਅਸੀਂ ਐ ਨਹੀਂ ਹੈਗਾ ਵੀ ਕਿਸੇ ਨੂੰ ਬੰਨ੍ਹਵੀਂ ਢਾਲੇ ਲਾਤੀ, ਦੇਖੋ ਹਨਾ, ਜੋ ਜਿਹਦੀ ਸਰਦਾ ਗਈ, ਕੋਈ ਪੈਸਿਆਂ ਦੀ ਪੈ- ਸੇਵਾ ਕਰਨੀ ਚਾਹੁੰਦਾ, ਕੋਈ ਅਨਾਜ ਦੀ ਕਣਕ ਦੀ ਸੇਵਾ ਕਰਨੀ ਚਾਹੁੰਦਾ, ਸੇਵਾਦਾਰ ਆ। ਅੱਜ ਤੋਂ ਹੀ ਜਦੋਂ ਬਾਰਿਸ਼ ਹਟਦੀ ਆ ਪਿੰਡ ਦੇ ਵਿੱਚ ਗੇੜਾ ਲਾਉਣਗੇ ਤੇ ਸਾਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ, ਪੰਚਾਇਤ ਦੇ ਮੈਂਬਰ ਆਉਣਗੇ। ਤੋ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਰਹੂ ਵੀ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ, ਠੀਕ ਆ, ਜਿੰਨੇ ਜੋਗਾ ਜੋ ਵੀ ਹੈਗਾ।
ਜਿੰਨੇ ਜੋਗਾ ਵੀ ਕੋਈ ਹੈਗਾ ਸੇਵਾ ਕਰੋ ਭਾਈ।
ਜੋ ਮਦਦ ਨਹੀਂ ਵੀ ਕਰ ਸਕਦਾ ਆਪਾਂ ਉਹਦੇ ਨਾਲ ਜਾਣਾ, ਸਾਰੇ ਪਿੰਡ ਦੇ ਜਿੰਨੇ ਵਿਹਲੇ ਹੁਣ ਮਤਲਬ ਆਪਦੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਹਨਾ, ਜੋ ਵੀ ਮਤਲਬ ਫ੍ਰੀ ਹੋਣਗੇ ਮੁੰਡੇ ਲਾ ਲਓ ਹਨਾ, ਆਪਣੇ ਸਿਆਣੇ ਬਜ਼ੁਰਗ ਲਾ ਲਓ, ਸਾਡੇ ਨਾਲ ਚੱਲਿਓ, ਆਪਾਂ ਉੱਥੇ ਸੇਵਾ ਵੀ ਕਰਨੀ ਜਾ ਕੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।